ਕਿ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, Anandpur ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਦਾ ਓਲਡ ਸਿਟੀ ਤਖਤ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਤਿੰਨਾਂ ਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਇਹਨਾਂ ਇਹਨਾਂ ਸ਼ਹਿਰਾਂ ਦਾ ਕਾਇਆ ਪਲਟ ਕਰਾਂਗੇ।
ਕਿ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਸਾਡੇ ਮਾਨ ਤੇ ਸਾਨੂੰ ਮਾਣ ਹੈ ਕਿ ਜੋ ਕਹਿੰਦੇ ਆ ਉਹ ਕਰਦੇ ਨੇ। ਜੋ ਮੀਟ ਦੀਆਂ ਦੁਕਾਨਾਂ ਨੇ, ਤਮਾਕੂ ਦੀਆਂ ਦੁਕਾਨਾਂ ਨੇ, ਉਰੇ ਪਰੇ ਜੋ ਚੱਲ ਰਿਹਾ ਉਹ ਸਭ ਕੁਝ ਬੰਦ ਹੋ।
Punjab ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ ਹੈ, ਬਹੁਤ ਵਧੀਆ ਹੈ, ਕਿਉਂ ਇਤਿਹਾਸਕ ਨਗਰ ਹੈ ਇਹ, ਗੁਰੂਆਂ ਦੀ ਧਰਤੀ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਏ ਸੀ, ਜਿਹਦੇ ਕਰਕੇ ਮਾਨ ਸਾਹਿਬ ਨੇ ਸਾਨੂੰ ਮਾਣ ਬਖਸ਼ਿਆ ਐਡਾ ਵੱਡਾ। ਅਸੀਂ ਪੁਰਜੋਰ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਥ ਦਿੱਤਾ ਜਾਵੇ, ਸ਼ਹਿਰ ਦੇ ਵਿੱਚੋਂ ਜਿਹੜੀਆਂ ਆਂਡੇ, ਮੀਟ, ਸ਼ਰਾਬ ਦੀਆਂ ਦੁਕਾਨਾਂ ਬੰਦ ਕੀਤੀਆਂ ਜਾਣ, ਨਸ਼ਾ ਕੋਈ ਵੀ ਵਿਕਦਾ ਹੈ ਦੁਕਾਨਾਂ ਤੇ, ਤੇ ਦੁਕਾਨਾਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਸਾਡਾ ਸਹਿਯੋਗ ਦੇਣ, Punjab ਸਰਕਾਰ ਦਾ ਸਹਿਯੋਗ ਦੇਣ, ਤਾਂ ਹੀ ਪਵਿੱਤਰ ਸ਼ਹਿਰ ਬਣੂਗਾ ਜੀ।